ਕੱਲ੍ਹ ਦੀ ਗੱਲ ਹੈ, ਕੱਲ੍ਹ ਜਦੋਂ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਿਆ, ਜਿਹਨਾਂ ਨੇ ਸੱਦਾ ਪੱਤਰ ਵਗੈਰਾ ਉੱਥੇ ਪਬਲਿਕ ਨੂੰ ਦਿੱਤੇ ਹੋਏ ਸੀਗੇ, ਜਿੱਥੇ ਇਹਨਾਂ ਨੇ ਡਾਕੂਮੈਂਟਰੀ ਰਿਲੀਜ਼ ਕਰਨੀ ਹੈ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ ਹੈ। ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ ਹੈ, ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਚਾਹੇ ਕੋਈ ਬੁੱਕ ਲਿਖਦਾ, ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ, ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਿਤ ਹੈ ਜਿਹੜੀ। ਤਾਂ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ਼ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟਰਾਇਲ ਕੋਰਟ ਦੇ ਵਿੱਚ ਚੱਲੀ ਜਾਂਦਾ, ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕੋਈ ਨਾ ਕੋਈ ਵਿਘਨ ਪਾ ਸਕਦੇ ਆ, ਕੋਈ ਨਾ ਕੋਈ ਇੱਦਾਂ ਦਾ ਸ਼ਗੂਫਾ ਛੱਡ ਸਕਦੇ ਜਿਹਦੇ ਨਾਲ ਸਾਡਾ ਟਰਾਇਲ ਪ੍ਰਭਾਵਿਤ ਹੋ ਸਕਦਾ। ਤਾਂ ਮੈਂ DGP ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾਵੇ ਜਦ ਤੱਕ ਮਾਨਯੋਗ ਅਦਾਲਤ ਦੇ ਵਿੱਚ ਟਰਾਇਲ ਕੰਪਲੀਟ ਨਹੀਂ ਹੋ ਜਾਂਦਾ।
ਅਗਲਾ ਕੀ ਰੁਖ ਰਹੂਗਾ ਜੇ 11 ਤਰੀਕ ਨੂੰ ਨਹੀਂ ਹਟਦੇ, ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕੀ ਰੁਖ ਰਹੇਗਾ?
ਬਿਲਕੁਲ ਬੇਟਾ, ਅਗਲਾ ਰੁਖ ਤਾਂ ਇਹੀ ਹੈ ਵੀ ਜੋ ਜਿੰਨਾ ਕੁ ਸਾਡੇ ਸੰਵਿਧਾਨ ਦੇ ਮੁਤਾਬਕ ਜਿੰਨਾ ਕੁ ਕਾਨੂੰਨ ਸਾਨੂੰ ਹੱਕ ਦਿੰਦਾ, ਉਹਦੇ ਹਿਸਾਬ ਨਾਲ ਅਸੀਂ ਚਾਰਾਜੋਈ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕੀ ਵਜ੍ਹਾ ਵੀ ਤੁਸੀਂ ਫੈਮਿਲੀ ਦੀ ਬਿਨਾਂ ਸਹਿਮਤੀ ਤੋਂ, ਬਿਨਾਂ ਅਪਰੂਵਲ ਤੋਂ ਬਿਨਾਂ ਜੋ ਕੁਛ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ, ਕਦੇ ਕਿਸੇ ਉਹਦਾ ਪੈ ਜਾਂਦਾ, ਵੀ ਤੁਹਾਨੂੰ ਕਾਹਦੀ ਜਲਦੀ ਹੈ ਇੰਨੀ? ਅਸੀਂ ਤੁਹਾਡੇ ਤੋਂ ਇੰਨਾ ਕੁ ਸਹਿਯੋਗ ਮੰਗਦੇ ਹਾਂ, ਅਸੀਂ ਵੀ ਤੁਹਾਡੇ ਭੈਣ ਭਰਾ, ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਟਰਾਇਲ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ, ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮੁੱਦੇ 'ਤੇ ਮਦਦ ਕਰਨੀ ਚਾਹੀਦੀ।
ਕੋਈ ਇਹਨਾਂ ਨਾਲ ਪਹਿਲਾਂ, ਇਸ ਤੋਂ ਪਹਿਲਾਂ ਕੋਈ ਵਾਰਤਾਲਾਪ ਹੋਈ ਹੈ ਜੀ? ਇਸ ਵਿਸ਼ੇ ਤੇ ਗੱਲਬਾਤ ਹੋਈ ਸੀਗੀ ਕੋਈ, ਉਹਨਾਂ ਨੇ ਪਹਿਲਾਂ ਪੁੱਛਿਆ ਜਾਂ
ਬੇਟਾ, ਮੈਨੂੰ ਜਿੰਨੀ ਕੁ ਜਾਣਕਾਰੀ ਇਹਦੇ ਬਾਰੇ ਮਿਲੀ ਹੈ, ਜਿੱਦਾਂ ਬਾਹਰਲੇ ਬੱਚਿਆਂ ਨੇ ਜਾਂ ਜਿਹੜੇ ਜਿਹਨੂੰ ਫਰੈਂਡ ਕਹਿੰਦੇ ਆ, ਇਹ ਫਰੈਂਡ ਪਤਾ ਨਹੀਂ ਕਿਹਨੂੰ ਕਹਿ ਰਹੇ ਨੇ। ਮੈਂ ਫਰੈਂਡ ਤਾਂ ਉਹਨਾਂ ਨੂੰ ਸਮਝਦਾ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫੈਮਿਲੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਵਾਂਗੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ। ਉਹ ਸਾਰੇ ਦੋਸਤ ਆ, ਉਹਨਾਂ ਕੋਲ ਵੀ ਇਹਨਾਂ ਨੇ ਪਹੁੰਚ ਕੀਤੀ ਕਾਫੀ ਕੋਲ, ਪਰੰਤੂ ਉਹਨਾਂ ਨੇ ਮਨਾ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ, ਅਸੀਂ ਉਹਨਾਂ ਦੇ ਬਿਨਾਂ ਪੁੱਛੇ ਤੋਂ ਨਹੀਂ ਬੋਲਾਂਗੇ ਕਿਤੇ ਕਿਸੇ ਗੱਲ ਦੇ ਉੱਤੇ। ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਇਹਨਾਂ ਨੇ ਕੁਛ ਤਾਂ ਜਿਹੜੇ ਸਾਡੀ FIR ਦੇ ਵਿੱਚ ਨਾਮਜ਼ਦ ਨੇ ਬੰਦੇ, ਉਹ ਦੋਸ਼ੀ ਨੇ, ਜਿਨ੍ਹਾਂ ਨੇ ਇੰਟਰਵਿਊ ਕਰ ਲਈਆਂ, ਤਾਂ ਉਹ ਸਾਡੇ ਹੱਕ 'ਚ ਜਾਂ ਸਾਡੇ ਸਹੀ ਤਰੀਕੇ ਨਾਲ, ਮਤਲਬ ਜਿਹੜਾ ਐਡਾ ਵੱਡਾ ਕ੍ਰਾਈਮ, ਇੰਨਾ ਵੱਡਾ ਮਰਡਰ ਹੋਇਆ, ਉਹਦੇ ਬਾਰੇ ਕਿੱਦਾਂ ਬੋਲਣਗੇ? ਉਹ ਤਾਂ ਆਪਣੇ ਆਪ ਨੂੰ ਪਾਕ ਪਵਿੱਤਰ ਹੀ ਕਹਿਣਗੇ ਨਾ। ਤਾਂ ਕਰਕੇ ਅਸੀਂ ਤੁਸੀਂ ਅਦਾਲਤ ਦਾ ਫੈਸਲਾ ਉਡੀਕਦੇ, ਮਾਨਯੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਘੋਖ ਪੜਤਾਲ ਤੋਂ ਬਾਅਦ ਕੋਈ ਫੈਸਲਾ ਦੇਣਗੇ। ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ, ਅਸੀਂ ਕਦੋਂ ਕਹਿੰਦੇ ਵੀ ਨਾ ਕਰੋ। ਪਰੰਤੂ ਇੱਕ ਟਰਾਇਲ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ। ਅਸੀਂ ਤਾਂ ਪਹਿਲਾਂ ਹੀ ਬਹੁਤ ਤੰਗ ਹੈ ਇਸ ਗੱਲ ਤੋਂ, ਜਿਹਦਾ ਘਰ ਉਜੜਿਆ ਸਾਰਾ, ਔਰ ਤੁਸੀਂ ਬਿਨਾਂ ਕਿਸੇ ਕਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ। ਯਾਰ, ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ਅੜਿੱਕੇ ਲਾ ਰਹੇ ਹੋ, ਤਾਂ ਮੈਂ ਕਹਿੰਦਾ ਤੁਹਾਨੂੰ ਪਰਮਾਤਮਾ ਤੋਂ ਜ਼ਰੂਰ ਡਰਨਾ ਚਾਹੀਦਾ।
ਸਿੱਧੂ ਦੀ EP ਆ ਰਹੀ ਹੈ 11 ਜੂਨ ਨੂੰ, ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ, ਕਿਵੇਂ ਹੈਗੇ?
EP ਬੇਟਾ, ਅਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ, ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਿਵਾਰ ਦੀ, ਅਸੀਂ ਛੱਡਦੇ ਹੀ 15 ਮਈ ਨੂੰ ਛੱਡਦੇ ਹੁੰਦੇ ਆ ਜਾਂ 5 ਜਨਵਰੀ ਨੂੰ ਜਾਂ 11 ਜੂਨ, ਤਿੰਨ ਡੇਟਾਂ ਹੀ ਸਾਡੀਆਂ ਇਹ ਪੱਕੀਆਂ ਹੁੰਦੀਆਂ ਨੇ। ਪਰੰਤੂ ਇਹ EP ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ। ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸਦਾ ਨਾ, ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ, ਆਪਾਂ ਨਹੀਂ ਕਰਨਾ ਹਾਲੇ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ, ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ, ਉਹਨਾਂ ਨੂੰ ਸੁਣਨ ਦੇ ਵੇਲੇ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ ਤੁਹਾਨੂੰ।
ਫੈਨਜ਼ ਦੀ ਉਡੀਕ ਸੀ, ਅੱਜ ਪੂਰੀ ਵੀ ਹੋ ਗਈ। 11 ਤਰੀਕ ਨੂੰ EP ਆ ਰਹੀ ਹੈ, ਕੀ ਕਹਿਣਾ ਚਾਹੋਗੇ ਫੈਨਜ਼ ਨੂੰ?
ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੇਖੋ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜ੍ਹੇ ਨੇ, ਉਹਦੇ ਜਾਣ ਤੋਂ ਬਾਅਦ ਵੀ ਖੜ੍ਹੇ ਨੇ ਤੇ ਹਮੇਸ਼ਾ ਖੜ੍ਹੇ ਵੀ ਰਹਿਣਗੇ। ਮੇਰਾ ਉਹਨਾਂ 'ਤੇ ਅਟੁੱਟ ਯਕੀਨ ਹੈ ਇਸ ਗੱਲ ਦਾ ਉੱਪਰ। ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ।
11 ਜੂਨ ਦੇ ਸੈਲੀਬ੍ਰੇਸ਼ਨ ਦੀਆਂ, ਮਤਲਬ ਜਨਮ ਦਿਨ ਮਨਾਉਂਦੇ ਪਰਿਵਾਰ ਹਰ ਵਾਰ, ਤੇ ਕੀ ਹੈਗੀਆਂ ਤਿਆਰੀਆਂ ਜੀ?
ਨਹੀਂ ਬੇਟਾ, ਸੈਲੀਬ੍ਰੇਸ਼ਨ ਤਾਂ ਕਾਹਦੀ ਹੈ, ਇੱਕ ਵਿਛੜੀ ਆਤਮਾ ਜਿਹੜੀ ਜਿਗਰ ਦਾ ਟੋਟਾ, ਉਹਨੂੰ ਯਾਦ ਕਰ ਲਈਦਾ ਭਰੇ ਮਨ ਦੇ ਨਾਲ, ਬਸ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ ਹੈ। ਕੋਈ ਛਬੀਲ ਵਗੈਰਾ ਜਾਂ ਜਿੱਦਾਂ ਵੀ ਕੋਈ ਪਰਮਾਤਮਾ ਕਿਸੇ ਦੇ ਮੂੰਹ 'ਚ ਕੋਈ ਅਨਾਜ ਦਾ ਭੋਰਾ ਪਵੇ, ਕੋਈ ਉੱਦਾਂ ਦਾ ਉਪਰਾਲਾ ਕਰ ਲੈਂਦੇ ਹਾਂ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਬਸ ਉਹਨੂੰ ਯਾਦ ਕਰਨ ਦਾ ਤਰੀਕਾ ਹੀ ਹੈ ਇੱਕ ਬਸ।